ਇੱਕ ਲੱਤ ਤੇ ਖੜਨ ਨਾਲ ਆਪਦੇ ਸਰੀਰ ਨੂੰ ਕਸ਼ਟ ਦੇ ਕੇ ਰੱਬ ਪਾਇਆ ਜਾ ਸਕਦਾ?
ਜਿਹੜਾ ਭਾਰਤ ਦੇ ਲੋਕਾਂ ਦੇ ਪਚਣਾ ਨਹੀਂ ਕਿ ਸਾਡੇ ramayana ਦੇ ਜਿੰਨੇ ਪਾਤਰ ਹੋਏ ਆ, ਹੋਏ ਹੀ ਨਹੀਂ।
ਮਹਾਕੁੰਭ ਦੀ ਆਪਾਂ ਗੱਲ ਕਰਦੇ ਹਾਂ, ਸਾਧੂਆਂ ਦੀ ਗੱਲ ਕਰਦੇ ਹਾਂ, ਉੱਥੇ ਜਿਹੜੇ ਨਾਂਗੇ ਸਾਧਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦੇ ਜਦੋਂ ਦੇਖਿਆ ਜਾਂਦਾ ਮੂੰਹ ਦੇ ਉੱਤੇ ਕੁਝ ਲਾਇਆ ਹੁੰਦਾਗਾ।
ਹਾਂ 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 ਹਾਂ, ਮਲਿਆ ਜਦੋਂ ਕੱਪੜਾ ਹੀ ਨਹੀਂ ਪਾਉਣਾ, ਕਦੇ ਮਿੱਟੀ ਮਲ ਲਈ, ਕਦੇ ਗਾਜ ਨਹੀਂ ਮਲ ਲਈ, ਕਦੇ ਆਪ ਵਿਭੂਤੀ ਮਲ ਲਈ, ਸਵਾਹ।
ਹੂੰ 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 ਹੂੰ
ਹੋਰ ਕੀ ਕਰ ਸਕਦੇ? ਜਦੋਂ ਨਹਾਉਣਾ ਨਹੀਂ ਧੋਣਾ ਨਹੀਂ, ਪਿੰਡੇ ਤੇ ਕੋਈ ਨਾ ਕੁਛ ਤਾਂ ਮਲਣਾ ਹੀ ਪਊ ਨਾ।
ਹੂੰ। ਨਹੀਂ, ਨਾਲੇ ਕਹਿੰਦੇ ਆ ਵੀ ਰੱਬ ਦੀ ਜੇਕਰ ਕੋਈ ਪੂਜਾ ਕਰਨੀ ਹੈ, ਰੱਬ ਦੀ ਪੂਜਾ ਕਰਨੀ ਹੈ ਤਾਂ ਤੁਸੀਂ ਪਾਕ ਪਵਿੱਤਰ ਹੋਣੇ ਚਾਹੀਦੇ ਹੋ, ਸਾਫ਼ ਸੁਥਰੇ ਹੋਣੇ ਚਾਹੀਦੇ ਹੋ।
ਪਹਿਲੀ ਗੱਲ ਤਾਂ ਵੀ ਪਾਕ ਤੇ ਪਵਿੱਤਰ ਦੀ ਕੋਈ ਵੀ ਪਰਿਭਾਸ਼ਾ ਨਹੀਂ, ਯਾਦ ਰੱਖਿਓ।
ਹਾਂ। ਹੂੰ ਹੂੰ
ਪਾਕ ਤੇ ਪਵਿੱਤਰ ਦੀ ਕੋਈ ਪਰਿਭਾਸ਼ਾ ਨਹੀਂ ਵਿਗਿਆਨਕ ਤੌਰ ਤੇ।
ਹੂੰ
ਕਿਸੇ ਵੀ ਧਾਰਮਿਕ ਬੰਦੇ ਨੂੰ ਪੁੱਛ ਲਓ ਵੀ ਇਹਦੀ ਪਰਿਭਾਸ਼ਾ ਦੱਸ ਕੀ ਹੈ।
ਹੂੰ
ਸ਼ੁੱਧਤਾ ਦੀ ਪਰਿਭਾਸ਼ਾ ਹੈ।
ਹੂੰ
ਗੰਗਾ ਸ਼ੁੱਧ ਹੈ ਜਾਂ ਅਸ਼ੁੱਧ ਹੈ, ਇਹ ਤਾਂ ਸਿੱਧ ਕੀਤੀ ਜਾ ਸਕਦੀ ਹੈ।
ਹੂੰ ਹੂੰ
ਪਵਿੱਤਰ ਹੈ ਜਾਂ ਅਪਵਿੱਤਰ ਹੈ, ਇਹਦੀ ਕੋਈ ਪਰਿਭਾਸ਼ਾ ਨਹੀਂ ਹੈ ਨਹੀਂ ਕਿਸੇ ਵਿਗਿਆਨ।
ਹੂੰ। ਕੋਈ ਪਰਿਭਾਸ਼ਾ ਨਹੀਂ। ਸ਼ੁੱਧ ਦੀ ਗੱਲ ਕਰ ਲਓ ਫਿਰ, ਸ਼ੁੱਧ ਤੇ ਸਾਫ਼ ਦੀ ਗੱਲ ਕਰ ਲਓ, ਸ਼ੁੱਧ ਤੇ ਸਾਫ਼ ਦੀ ਗੱਲ ਕਰ ਲਓ।
ਸ਼ੁੱਧਤਾ ਦੀ ਹੈ, ਹਾਂਜੀ, ਸ਼ੁੱਧਤਾ ਸਾਹਿਬ, ਹਾਂਜੀ।
ਜਦੋਂ ਰੱਬ ਦੀ ਪੂਜਾ ਕਰਨ ਜਾਂਦੇ ਆ ਆਪਾਂ ਜਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਆ, ਕਿਸੇ ਮੰਦਿਰ ਮਸਜਿਦ ਦੇ ਵਿੱਚ ਮੱਥਾ ਟੇਕਦੇ ਆ, ਤਾਂ ਹਰ ਬੰਦਾ ਸਾਫ਼ ਸੁਥਰਾ ਹੋ ਕੇ ਜਾਂਦਾ, ਨਹਾ ਕੇ ਜਾਂਦਾ, ਆਪਣੇ ਗੰਦੇ ਬਸਤਰ ਬਦਲ ਕੇ ਜਾਂਦਾ।
ਹਾਂ, ਹੂੰ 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 ਟੇਕਦੇ ਹਾਂ, ਸਾਫ ਸੁਥਰਾ ਹੈ ਨਾ।
ਪਰ ਜਿਹੜੇ ਨਾਂਗੇ ਸਾਧੂਆਂ ਦੀ ਜਦੋਂ ਤੁਸੀਂ ਮਿੱਟੀ ਦੀ ਗੱਲ ਕਰਦੇ ਹੋ ਜਾਂ ਹੋਰ, ਕਹਿੰਦਾ ਕੋਈ ਰੱਬ ਵੀ?
ਉਹ ਤਾਂ ਕਮਾਲ ਹੈ, ਉਹ ਤਾਂ ਮਾਸ ਖਾ ਜਾਂਦੇ ਨੇ ਜਿਹੜੇ ਸਾਧੂ ਨੇ ਨਾ, ਮਨੁੱਖ ਦਾ ਮਾਸ ਖਾ ਜਾਂਦੇ ਨੇ, ਮਰੇ ਹੋਏ ਮਨੁੱਖ ਦਾ, ਆਪ ਦਾ
ਹੂੰ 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 ਹੂੰ।
ਗੰਦ ਖਾ ਜਾਂਦੇ ਨੇ। ਅਜੇ ਸਾਡੇ ਲਈ ਤਾਂ ਸਾਰੀ ਪਵਿੱਤਰਤਾ ਹੀ ਹੈ, ਸਾਡੇ ਤੇ ਸਾਰੀ ਸ੍ਰਿਸ਼ਟੀ ਸਾਡੇ ਲਈ ਇੱਕ ਸਮਾਨ ਹੈ, ਸਾਡੇ ਲਈ ਕੋਈ ਉੱਚਾ ਨੀਵਾਂ ਹੀ ਕੋਈ ਨਹੀਂ।
ਹਾਂ, ਲੈਟਰੀਨ ਤੱਕ ਖਾ ਜਾਂਦੇ ਲੋਕ।
ਤੱਕ ਖਾ ਜਾਂਦੇ ਨਾ, ਦੱਸਦੇ ਆ, ਆਪਾਂ ਖਾਧੇ, ਮੈਂ ਨਹੀਂ ਕਦੇ ਵੇਖੇ, ਪਰ ਮੂੰਹੋਂ ਉਹਨਾਂ ਦੇ ਮੂੰਹਾਂ ਚੋਂ ਸੁਣਿਆ ਵੀ ਉਹ ਕਰ ਦਿੰਦੇ ਆ, ਜਾਂ ਉਹਨਾਂ ਦਾ ਪ੍ਰਚਾਰ ਕਰਨ ਵਾਲੇ ਗੱਲ ਕਹਿੰਦੇ ਆ।
ਹੂੰ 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 ਹੂੰ
ਮੈਂ ਨਹੀਂ ਵੇਖਿਆ ਵੈਸੇ ਇਹੋ ਜਿਹਾ, ਕਿਉਂਕਿ ਨਾ ਮੈਂ ਉਹਨਾਂ ਕੋਲ ਇਹੋ ਜਿਹੇ ਬੰਦੇ ਕੋਲ ਗਿਆ, ਨਾ ਹੀ ਮੈਂ ਸਮਝਦਾ ਵੀ ਜਾਇਆ ਜਾਵੇ।
ਹੂੰ ਹੂੰ।
ਪਰ ਜਿੰਨਾ ਕੁ ਇਹਨਾਂ ਬਾਰੇ ਪੜ੍ਹਿਆ ਜਾਂ ਇਹਨਾਂ ਸੁਣਦੇ ਆ, ਇਹਨਾਂ ਦੇ ਉਪਾਸ਼ਕਾਂ ਤੋਂ, ਇਹਨਾਂ ਦੇ ਆਸ਼ਕਾਂ ਤੋਂ, ਇਹਨਾਂ ਦੇ ਪ੍ਰਸ਼ੰਸਕਾਂ ਤੋਂ, ਇਹੋ ਜਿਹੀਆਂ ਗੱਲਾਂ ਹੀ ਕਰਦੇ ਨੇ।
ਜਦੋਂ ਬੰਦਾ ਜਟਾਂ ਨਹੀਂ ਹੋ ਜਾਂਦੀਆਂ ਸਿਰ ਤੇ, ਸਾਧੂਆਂ ਦੇ ਜਟਾਂ ਨੇ ਦਾੜੀਆਂ ਤੇ ਸਿਰ ਦੇ ਉੱਤੇ, ਉਹ ਜਟਾਂ ਨੂੰ ਉੱਪਰ ਬੰਨ ਲੈਂਦੇ ਆ ਦਰਖਤਾਂ ਨਾਲ ਜਾਂ ਕਿਤੇ ਹੋਰ ਉੱਚੀ ਜਗ੍ਹਾ ਤੇ ਬੰਨ ਕੇ ਤਪੱਸਿਆ ਕਰਦੇ ਆ।
ਹੋ ਜਾਂਦੀਆਂ। ਹਾਂ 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 ਹਾਂ, ਕੀ ਫਾਇਦਾ ਜੀ? ਹਾਂ, ਬੰਨ ਲਿਆ। ਹਾਂ ਹਾਂ, ਹਾਂਜੀ, ਹਾਂ,
ਇੱਕ ਉਹ ਕੁੰਭ ਦੇ ਮੇਲੇ 'ਚ ਸਾਧੂ ਹੈਗਾ, ਉਹਨੇ ਹੱਥ ਤਾਂ ਕਰਿਆ, ਉਹ ਕਹਿੰਦਾ ਮੈਂ ਥੱਲੇ ਹੀ ਨਹੀਂ ਕਰਿਆ ਹੱਥ ਥੱਲੇ ਕਦੇ ਵੀ।
ਕਰੇ ਨਹੀਂ। ਹਾਂ ਹਾਂ,
ਇਹਨਾਂ ਚੀਜ਼ਾਂ ਨਾਲ ਇੱਕ ਲੱਤ ਤੇ ਖੜਨ ਨਾਲ ਆਪਦੇ ਸਰੀਰ ਨੂੰ ਕਸ਼ਟ ਦੇ ਕੇ ਰੱਬ ਪਾਇਆ ਜਾ ਸਕਦਾ?
ਬਿਲਕੁਲ ਨਹੀਂ, ਮਤਲਬ ਹੀ ਨਹੀਂ।
ਹੂੰ।
ਉਹਨੂੰ ਦੱਸਦੇ ਕਿੰਨਾ ਕੁ ਪੈ ਗਿਆ, ਕਿੰਨਾ ਕੁ ਚਿੰਤਨ ਆ ਗਿਆ, ਕਿੰਨਾ ਕੁ ਅਨੁਭਵ ਆ ਗਿਆ, ਅਨੁਭਵ ਸਾਂਝਾ ਕਰ ਲਈ, ਮੰਨ ਜਾਂਗੇ।
ramayana ਪੜ੍ਹੀ ਹੈ, ਰਾਵਣ ਹੂੰ।
ਅਸੀਂ ਵਿਗਿਆਨਕ ਸੋਚ ਦੇ ਬੰਦੇ ਨਾਲ ਦੀ ਨਾਲ ਮੰਨ ਜਾਂਗੇ ਵੀ ਭਾਈ ਬਾਬਾ ਨਾ ਰਾਵਣ।
ਰਾਵਣ ਨੇ ਰੱਬ ਪਾਇਆ ਸੀ।
ਪਹਿਲੀ ਗੱਲ ਤਾਂ ਇਹ ਹੈ, ਪਹਿਲੀ ਗੱਲ ਤੇ ਗੱਲ ਸੁਣ ਲਓ, ਇਹ ਇੱਕ ਇਤਿਹਾਸਕ ਸੱਚ ਹੈ।
ਹੂੰ ਹੂੰ ਹੂੰ
ਜਿਹੜਾ ਭਾਰਤ ਦੇ ਲੋਕਾਂ ਦੇ ਪਚਣਾ ਨਹੀਂ ਕਿ ਸਾਡੇ ramayana ਦੇ ਜਿੰਨੇ ਪਾਤਰ ਹੋਏ ਆ, ਹੋਏ ਹੀ ਨਹੀਂ, ਹੋਏ ਹੀ ਨਹੀਂ।
ਰਾਵਣ ਹੋਇਆ ਹੀ ਨਹੀਂ,
ਠੀਕ ਹੈ, ਸਾਡੀ ਕਲਪਨਾ ਮਿਥਿਹਾਸ ਤੇ ਮਿਥਿਹਾਸ ਵੀ ਕਿਹਨੇ ਲਿਖਿਆ? ਜਿਹੜਾ ਐਪਿਕ ਰਾਈਟਰ ਹੈ, ਜਿਹੜਾ ਮਹਾਕਾਵ ਦਾ ਰਚੇਤਾ, ਮਹਾਰਿਸ਼ੀ ਵਾਲਮੀਕ। ਠੀਕ ਹੈ ਨਾ, ਮਹਾਕਾਵ ਲਿਖਦੇ ਸੀ। ਮਹਾਕਾਵ ਦੇ ਵਿੱਚ ਤੁਸੀਂ ਸੁਣਨਾ ਵੀ ਜਾਂ ਤਾਂ ਬਹੁਤ ਵੱਡਾ ਰਾਜਾ ਉਹਦਾ ਨਾਇਕ ਹੁੰਦਾ, ਤੇ ਜਾਂ ਉਹਨੂੰ ਮੰਨ ਕੇ ਤੁਰਦੇ ਆ ਵੀ ਇਹ ਬਹੁਤ ਵੱਡਾ ਰੱਬ ਦਾ ਰੂਪ ਆ ਤੇ ਭਗਤ ਆ, ਉਹਨੂੰ ਨਾਇਕ ਬਣਾ ਦੇਣਗੇ।
ਜਿਹੜੇ ਹਿੰਦੂ ਲੋਕ ਪੂਜਾ ਕਰਦੇ ਆ, ਰਾਮ ਦੀ ਪੂਜਾ ਕਰਦੇ ਆ ਤੇ ਰਾਵਣ ਦੇ ਬੁੱਤ ਫੂਕਦੇ ਆ, ਫਿਰ ਉਹ ਗਲਤ ਕਰਦੇ ਆ।
ਪੂਜਾ ਹੀ ਕਰਦੇ ਆ ਨਾ, ਦੇਖੋ, ਪਹਿਲੀ ਗੱਲ ਤਾਂ ਇਹ ਅੱਖਰ ਨਹੀਂ ਪੜ੍ਹਦੇ, ਉੱਤਰੀ ਭਾਰਤ ਦੇ ਲੋਕ ਤਾਂ ਪੜ੍ਹਦੇ ਨਹੀਂ। ਤੇ ਉੱਤਰੀ ਭਾਰਤ ਚੋਂ ਪੰਜਾਬ ਵਾਲੇ ਦਿੱਲੀ ਤੱਕ, ਪੰਜਾਬ, ਹਰਿਆਣਾ, ਦਿੱਲੀ ਮੱਥੇ ਟੇਕਿਆ ਹੋਇਆ ਇਤਿਹਾਸਕ ਤੌਰ ਤੇ ਗੱਲ ਸਿੱਧ ਹੋ ਗਈ ਹੈ ਵੀ ਇਹ ਬਿਲਕੁਲ ਹੋਏ ਹੀ ਨਹੀਂ, ਸਾਰੀ ਕਲਪਨਾ ਹੈ।
ਜੀ।
ਸੁਪਰੀਮ ਕੋਰਟ ਤੱਕ ਮੁਕੱਦਮਾ ਜਾ ਚੁੱਕਿਆ, ਸੁਪਰੀਮ ਕੋਰਟ ਵੀ ਮੰਨ ਗਈ ਆ ਵੀ ਭਾਈ ਤੁਹਾਡੇ ਕੋਲੇ ਦੱਸਿਆ ਇਤਿਹਾਸਕਾਰ ਨੇ ਵੀ ਇਹ ਕਲਪਨਾ ਹੈ। ਇਹ ਵੀ ਰਾਮਾ ਸਾਮੀ, ਰਾਮਾ ਸਵਾਮੀ ਨਹੀਂ, ਰਾਮਾ ਸਾਮੀ, ਉਹਨੇ ਦੱਸਿਆ ਵੀ ਭਾਈ ਇਹ ਸਾਰੀ ਕਲਪਨਾ ਹੋਏ ਹੀ ਨਹੀਂ।
ਸਾਮੀ,
ਸੁਪਰੀਮ ਕੋਰਟ ਤੱਕ ਗੱਲ ਦਾ ਫੈਸਲਾ ਹੋ ਗਿਆ। ਤੇ ਜੇ ਨਾ ਤਾਂ ਕੋਈ ਇਹ ਫੈਸਲਾ ਪੜ੍ਹਦਾ, ਪਰ ਮੇਰੇ ਕੋਲੇ ਕਿਤਾਬ ਹੈ, ਮੈਂ ਉਹਨੂੰ ਦੇ ਸਕਦਾ, ਹਿੰਦੀ 'ਚ ਵੀ ਹੈਗੀ, ਪੰਜਾਬੀ 'ਚ ਵੀ ਹੈਗੀ ਤੇ ਅੰਗਰੇਜ਼ੀ 'ਚ ਵੀ ਹੈਗੀ, ਮੂਲ ਰੂਪ ਦੇ ਵਿੱਚੋਂ ਮਦਰਾਸੀ 'ਚ ਲਿਖੀ ਹੋਈ ਹੈ।
ਕੀ ਨਾਂ ਕਿਤਾਬ ਦਾ?
ਸੱਚੀ ramayana.
ਸੱਚੀ ramayana.
ਉਹਨੇ ਕਿਹਾ ਵੀ ਜਿੰਨੀ ਆ ਅਕਾਲ ਪੁਰਖ ramayana ਹੈ ਹੋਈ ਨਹੀਂ, ਸੱਚੀ ramayana ਦਾ ਸੱਚੀ ramayana ਇਹ ਹੈ ਕਿ ਹੋਏ ਹੀ ਨਹੀਂ। ਹੁਣ ਇਹ ਸਾਡੇ ਲੋਕਾਂ ਨੂੰ ਬਹੁਤ ਗੱਲ ਹੈ, ਪਚਣੀ ਨਹੀਂ, ਪਰ ਪੜ੍ਹਨਾ ਨਹੀਂ, ਇਸ ਕਰਕੇ ਪਚਣੀ ਨਹੀਂ। ਜੇ ਪੜ੍ਹ ਜਾਣ ਫਿਰ ਪਚਣ ਵੀ ਲੱਗ ਜੂਗੀ, ਐਸੀ ਕੋਈ ਗੱਲ ਨਹੀਂ। ਜਦੋਂ ਪੜ੍ਹਨ ਲੱਗ ਜਾਣਾ ਫਿਰ ਧਿਆਨ ਅਧਿਐਨ ਕਰਨ ਨਾਲ ਬੰਦੇ ਦੀ ਚੇਤਨਾ ਵੱਡੀ ਹੁੰਦੀ ਆ, ਉਹਨੂੰ ਪਤਾ ਲੱਗਦਾ ਯਾਰ ਵੀ ਮੈਂ ਕਿਸੇ ਭਰਮ ਦਾ ਸ਼ਿਕਾਰ ਹੋਇਆ ਰਹਿਣਾ। ਅਸੀਂ ਵੀ ਤਾਂ ਕਹਿੰਦੇ ਵੀ ਰਾਮ ਹੋਇਆ ਭਾਈ।